ਹਾਂਜੀ, ਆਹ ਵੀਡੀਓ ਦੇਖ ਕੇ ਨਾ ਮਨ ਬੜਾ ਭਾਵੁਕ ਹੋ ਗਿਆ। ਜਦੋਂ ਕੁਦਰਤ ਦੀ ਮਾਰ ਪੈਂਦੀ ਆ ਤੇ ਬਹੁਤ ਮਨ ਨੂੰ ਦੁੱਖ ਲੱਗਾ। ਆਹ ਦੇਖੋ ਵੀਡੀਓ ਦੇ ਵਿੱਚ ਕਿੱਦਾਂ ਨਾ ਲੋਕ ਵਿਚਾਰੇ ਕਿੱਦਾਂ ਵਿਲਕਦੇ ਪਏ ਆ। ਦੇਖੋ, ਮਤਲਬ ਭੁੱਖੇ ਪਿਆਸੇ ਕਿੱਦਾਂ ਨਾ ਵੀ।
ਆ ਲੈ ਫੜ, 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 ਫੜ।
ਆਰਾਮ ਨਾਲ, ਆਰਾਮ ਨਾਲ।
ਵੰਡ ਕੇ ਲੈ ਲਓ।
ਥੋੜਾ ਦੂਰ ਹੋ ਜਾ, ਪਿੱਛੇ ਹੋ ਜਾ, ਪਿੱਛੇ।
ਵੰਡ ਕੇ ਲੈ ਲਓ ਯਾਰ।
ਥੋੜਾ ਜਿਹਾ ਆਰਾਮ ਨਾਲ, ਆਰਾਮ ਨਾਲ ਭੈਣੇ, ਪਿੱਛੇ ਰਹੋ, ਪਿੱਛੇ। ਆ ਜਾ ਭੈਣੇ, ਆ ਜਾ। ਆ ਲੈ ਭੈਣੇ।
ਦੇਖੋ ਹਾਲ।
ਚਲੋ, ਕੋਈ ਗੱਲ ਨਹੀਂ, ਆਪਾਂ ਭੇਜ ਦੇ।
ਇਹ ਪਿੰਡ ਰਮਦਾਸ ਅੰਮ੍ਰਿਤਸਰ ਵਿਖੇ ਵਿੱਚ ਪੈਂਦਾ ਆ, ਉੱਥੇ ਦੀ ਵੀਡੀਓ ਆ। ਤੇ ਦੇਖੋ ਕੀ ਹਾਲਾਤ ਬਣੇ ਆ ਸਾਡੇ ਪੰਜਾਬ ਦੇ ਇਸ ਵੇਲੇ, ਚਾਰੇ ਪਾਸੇ ਪਾਣੀ ਪਾਣੀ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਮੇਰੀ ਗੱਲ ਤਾਂ ਸੁਣੋ, ਮੈਂ ਦਿੰਨਾ, ਰੁਕ।
ਇਸੇ ਕਰਕੇ ਕਹਿੰਦੇ ਕੁਦਰਤ ਮੂਹਰੇ ਸਭ ਕੁਝ ਫੇਲ ਆ। ਕੁਦਰਤ ਮੂਹਰੇ ਕੁਝ ਨਹੀਂ ਚੱਲ ਸਕਦਾ। ਜਿੱਥੇ ਕੁਦਰਤ ਆ, ਉੱਥੇ ਕੁਝ ਨਹੀਂ ਚੱਲ ਸਕਦਾ। ਵੱਡੀਆਂ ਵੱਡੀਆਂ ਕੋਠੀਆਂ ਵਾਲੇ, ਜਿਹੜੇ ਕਰੋੜਾਂ ਦੀਆਂ ਕੋਠੀਆਂ ਵਾਲੇ ਅੱਜ ਹੱਥ ਫੈਲਾਉਣ ਡਏ ਆ ਮਦਦ ਲਈ ਵਾਸਤੇ ਆਪਣੇ ਨਾ, ਕਿੱਦਾਂ ਵੀ ਸਾਨੂੰ ਬਚਾ ਲਓ, ਸਾਡੇ ਬੱਚੇ ਭੁੱਖੇ ਆ, ਹਨਾ। ਵੀ ਪਰਮਾਤਮਾ ਵੱਲੋਂ ਜਿੱਦਾਂ ਕੋਈ ਕਿੰਨਾ ਕਹਿਰ ਮਤਲਬ ਵਰਸ ਰਿਹਾ ਆ। ਚਲੋ ਪਰਮਾਤਮਾ ਮਿਹਰ ਕਰੇ, ਸੰਸਾਰ ਤੇ ਸੁੱਖ ਸ਼ਾਂਤੀ ਬਖਸ਼ੇ।